ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ ਲੱਗ ਰਿਹਾ ਵਾ। ਫਸਟ ਟਾਈਮ ਆ, ਫਸਟ ਐਕਸਪੀਰੀਅੰਸ ਆ, ਬੈਸਟ ਹੋ ਰਿਹਾ ਵਾ।
हम पाव भाजी खिला रहे हैं, ड्राई बॉल्स खिला रहे हैं और ये हमारा प्लेटर आप देख सकते हो।
ਕੀ ਉਮੀਦ ਹੈ ਬੱਚਿਆਂ ਨੂੰ, ਕਿਵੇਂ ਉਮੀਦ ਪੂਰੀ ਹੈ, ਪਿਆਰ ਮਿਲ ਰਿਹਾ ਖਾਣੇ?
यस सर, प्यार मिलेगा, चीज़ ਵਧੀਆ होगी तो प्यार क्यों नहीं मिलेगा?
ਸੈਂਡਵਿਚ ਹੈ, ਪਾਸਤਾ ਹੈ ਤੇ ਪਟਾਟੋ ਪੂਰੀ ਹੈ।
ਤੇ ਕਿਹਦੀ ਡਿਮਾਂਡ ਜ਼ਿਆਦਾ ਹੈ?
ਤਿੰਨਾਂ ਦੀ ਹੈ।
ਇੰਨੀ ਸਵਾਦ ਹੈ?
ਬਹੁਤ ਅੱਛੀ। ਬਿਲਕੁਲ ਵਧੀਆ ਹੈ ਸਰ, ਕਾਲਜਸ ਇਕੱਠੇ ਹੁੰਦੇ ਆ, ਵਧੀਆ ਮਾਹੌਲ ਹੈ।
ਤੁਹਾਨੂੰ ਜੀ?
ਸਰ, ਬਹੁਤ ਵਧੀਆ ਲੱਗ ਰਿਹਾ ਹੈ। ਹਾਂਜੀ ਸਰ।
ਔਰ ਮੈਂ ਇੱਥੇ ਬੱਚਿਆਂ ਨੇ ਜੋ ਸਟਾਲ ਲਗਾਏ ਹੈਗੇ ਨੇ, ਤਕਰੀਬਨ 40 ਸਟਾਲ ਲੱਗੇ ਨੇ ਔਰ ਮੈਂ ਹਰ ਸਟਾਲ ਤੇ ਜਾ ਕੇ ਉਹਨਾਂ ਦਾ ਟੇਸਟ ਕੀਤਾ ਹੈਗਾ। ਜੋ ਬੱਚਿਆਂ ਨੇ ਡਿਵੈਲਪ ਕੀਤਾ, ਰੀਅਲੀ ਬਹੁਤ ਮਾਰਵਲਸ ਹੈਗਾ। ਉਹਨਾਂ ਨੇ ਜੋ ਆਈਟਮਾਂ ਬਣਾਈਆਂ, ਬਹੁਤ ਹੀ ਉਮਦਾ ਬਣਾਈਆਂ। ਔਰ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਉਹਨਾਂ ਨੇ ਸਕਿੱਲ ਆਪਣੇ ਅੰਦਰ ਡਿਵੈਲਪ ਕੀਤੀ ਹੈ, ਇਹਨੂੰ ਹੋਰ ਵਧਾਉਣ ਅੱਗੇ ਨੂੰ।
ਐਂਟਰਪ੍ਰੈਨਿਓਰਸ਼ਿਪ ਦਾ ਇੱਕ ਇਹੋ ਜਿਹਾ ਸੰਦੇਸ਼ ਲੈ ਕਰਕੇ ਕਿ ਜੇ ਅਸੀਂ ਡ੍ਰੀਮ ਕਰਦੇ ਹਾਂ, ਉਹਦੇ ਬਾਰੇ ਸੋਚਦੇ ਹਾਂ ਤੇ ਉਹਦੇ ਵਾਸਤੇ ਜਦੋਂ ਅਸੀਂ ਇਸ ਤਰ੍ਹਾਂ ਦੇ ਐਫਰਟਸ ਕਰਾਂਗੇ ਤੇ ਇਸ ਤਰ੍ਹਾਂ ਦੇ ਮੁਕਾਮ ਤੇ ਵੀ ਅਸੀਂ ਪਹੁੰਚਾਂਗੇ। ਬਹੁਤ ਹੀ ਅੱਛਾ ਲੱਗ ਰਿਹਾ ਹੈ। ਆਰਿਆ ਕਾਲਜ ਦੀ ਮੈਨੇਜਮੈਂਟ ਨੇ ਹਮੇਸ਼ਾ ਸਾਨੂੰ ਇੱਕ ਖੁੱਲ੍ਹਾ ਹੱਥ ਦਿੱਤਾ ਹੈ।
ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਪ੍ਰਸਿੱਧ ਆਰਿਆ ਕਾਲਜ ਵਿਖੇ, ਜਿੱਥੇ Post Graduate Department of Commerce and Management ਦੇ ਵੱਲੋਂ ਯੈਸ ਯੂਥ ਐਗਜ਼ੀਬਿਟਿੰਗ ਸਕਿੱਲਸ ਨਾਮ ਦੇ ਨਾਲ ਇੱਕ ਮਾਰਕੀਟਿੰਗ ਫੈਸਟ ਦਾ ਆਯੋਜਨ ਕੀਤਾ ਗਿਆ। ਕੀ ਕੁਝ ਲੈ ਕੇ ਆਇਆ ਮਾਰਕੀਟਿੰਗ ਫੈਸਟ ਤੇ ਕਿਵੇਂ ਯੂਥ ਆਪਣੇ ਪੜ੍ਹਾਈ ਦੇ ਨਾਲ ਨਾਲ ਆਪਣੇ ਹੁਨਰ ਨੂੰ ਪਛਾਣ ਰਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨਾ ਸੋਹਣਾ ਜੋ ਮਾਹੌਲ ਹੈ ਉਹ ਇਸ ਵਕਤ ਆਰਿਆ ਕਾਲਜ ਵਿਖੇ ਬਣਿਆ ਹੋਇਆ ਦੇਖਣ ਨੂੰ ਮਿਲ ਰਿਹਾ। ਜੀ ਹਾਂ, ਜਿਹੜੇ ਅਲੱਗ-ਅਲੱਗ ਸਟਾਲਸ ਨੇ, ਅਲੱਗ-ਅਲੱਗ ਕਾਲਜਾਂ ਤੋਂ ਜਿਹੜੇ ਬੱਚੇ ਆਏ ਹੋਏ ਨੇ, ਇਨਵਾਈਟ ਹੋਏ ਹੋਏ ਨੇ ਤੇ ਕਿਤੇ ਨਾ ਕਿਤੇ ਆਪਣੇ ਯੈਸ ਯੂਥ ਐਗਜ਼ੀਬਿਟਿੰਗ ਸਕਿੱਲਸ, ਜੀ ਹਾਂ, ਆਪਣੇ ਸਕਿੱਲਸ ਦਿਖਾਉਂਦਿਆਂ ਹੋਇਆਂ ਤੇ ਨਾਲ ਦੇ ਨਾਲ ਆਹ ਦੇਖ ਸਕਦੇ ਹੋ ਕਿ ਅਲੱਗ-ਅਲੱਗ ਕ੍ਰੀਏਸ਼ਨਸ ਜੋ ਉਹਨਾਂ ਬੱਚਿਆਂ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਉਹ ਕ੍ਰੀਏਸ਼ਨਸ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਜੋ ਡਿਜ਼ਾਈਨਸ ਨੇ ਉਹ ਦੇਖ ਪਾ ਰਹੇ ਹੋ ਤੁਸੀਂ ਇੱਥੇ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ। ਸੋ ਆਹ ਦੇਖ ਪਾ ਰਹੇ ਹੋ ਕਿ 40 ਦੇ ਕਰੀਬ, ਜੀ ਹਾਂ, 40 ਦੇ ਕਰੀਬ ਸਟਾਲਸ ਨੇ ਜੋ ਇੱਥੇ ਲੱਗੇ ਹੋਏ ਨੇ, ਚਾਹੇ ਕੋਈ ਡੈਕੋਰੇਟਿਵ ਆਈਟਮਸ ਨੇ, ਖਾਣ ਪੀਣ ਦੀਆਂ ਆਈਟਮਸ ਨੇ ਜਾਂ ਕਿਹੋ ਜਿਹੀਆਂ ਵੀ ਨੇ, ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ। ਸੋ ਦੇਖ ਸਕਦੇ ਹੋ ਕਿ ਬੱਚਿਆਂ ਵਿੱਚ ਇੱਕ ਅਲੱਗ ਹੀ ਕਰੇਜ਼, ਇੱਕ ਵਧੀਆ ਹੁੰਗਾਰਾ ਇਸ ਮਾਰਕੀਟਿੰਗ ਫੈਸਟ ਨੂੰ ਜੋ ਇਸ ਵਕਤ ਮੌਕੇ ਤੇ ਦੇਖਣ ਨੂੰ ਮਿਲ ਪਾ ਰਿਹਾ ਹੈ। ਸੋ ਅੱਗੇ ਵਧਦੇ ਹੋਇਆਂ ਤੁਹਾਨੂੰ ਦਿਖਾ ਰਹੇ ਹਾਂ ਬੁੱਕਸ। ਜੀ ਹਾਂ, ਕਹਿੰਦੇ ਨੇ ਕਿਤਾਬਾਂ ਇਨਸਾਨ ਦੀਆਂ ਸੱਚੀਆਂ ਦੋਸਤ ਮਿੱਤਰ ਹੁੰਦੀਆਂ ਨੇ। Books are man's best friends. ਸੋ ਕਿਤਾਬਾਂ ਦੇ ਨਾਲ ਨਾਲ ਫਿਰ ਅੱਗੇ ਵਧ ਰਹੇ ਹਾਂ ਤਾਂ ਖਾਣ ਪੀਣ ਦੇ ਸਟਾਲ, ਜੀ ਹਾਂ, ਵਧੀਆ ਹਾਈਜੀਨਿਕ ਤਰੀਕੇ ਨਾਲ ਸਮਾਨ ਤਿਆਰ ਹੋ ਰਿਹਾ ਹੈ ਕਿ ਦੇਖ ਕੇ ਮੂੰਹ 'ਚ ਪਾਣੀ ਆ ਜਾਵੇ।
ਸੋ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਮਿਹਨਤੀ ਬੱਚਿਆਂ ਵੱਲੋਂ ਅੱਡ-ਅੱਡ ਖਾਣ ਪੀਣ ਦੀ ਆਈਟਮਾਂ ਤਿਆਰ ਹੋ ਰਹੀਆਂ ਨੇ ਤੇ ਥੋੜੀ ਥੋੜੀ ਗਰਮੀ ਵੀ ਆ ਗਈ ਹੈ, ਸੋ ਅਲੱਗ-ਅਲੱਗ ਕਾਕਟੇਲਸ ਮੌਕਟੇਲਸ ਪੀਣ ਨੂੰ ਸਮਾਨ ਵੀ ਬੇਹੱਦ ਵਧੀਆ ਲੱਗਦਾ ਹੈ। ਸੋ ਆਹ ਦੇਖ ਪਾ ਰਹੇ ਹੋ ਅਲੱਗ-ਅਲੱਗ ਤਰੀਕੇ ਦੇ ਨਾਲ ਛੱਲੇ ਵਗੈਰਾ, ਕੀ ਰਿੰਗਸ ਵਗੈਰਾ ਉਹ ਇੱਥੇ ਦੇਖਣ ਨੂੰ ਮਿਲ ਰਹੇ ਆ। ਤੇ ਨਾਲ ਦੇ ਨਾਲ ਫਿਰ ਮਿਹਨਤੀ ਕੁੜੀਆਂ ਜਿਹੜੀਆਂ ਸ਼ੌਕੀਨ ਨੇ ਆਪ ਹੀ ਗੋਲ ਗੱਪੇ ਦੀਆਂ, ਤੇ ਗੋਲ ਗੱਪੇ ਦੇ ਨਾਲ ਹੋਰ ਪਾਵ ਵਗੈਰਾ ਰੱਖ ਕੇ ਆਈਟਮਾਂ ਟੇਸਟ ਕਰਾਉਂਦੀਆਂ ਹੋਈਆਂ, ਖਵਾਉਂਦੀਆਂ ਹੋਈਆਂ, ਤੇ ਨਾਲ ਛੋਟੇ ਛੋਟੇ ਜਿਨ੍ਹਾਂ ਦਾ ਸਵੀਟ ਟੁੱਥ ਹੁੰਦਾ ਹੈ, ਉਹਨਾਂ ਵਾਸਤੇ ਵੀ ਬੜੀ ਪਿਆਰੀ ਆਈਟਮਾਂ ਦੇਖਣ ਨੂੰ ਮਿਲ ਰਹੀਆਂ ਨੇ। ਬੜੀ ਪਿਆਰੀ ਸਮਾਈਲ ਹੈ, ਕੀ ਕੀ ਲੈ ਕੇ ਆਏ ਹੋ?
ਬਰਾਊਨੀਜ਼ ਹੈ, ਮਫਿਨਸ ਹੈ।
ਆਪ ਬਣਾਏ ਨੇ?
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ। ਕੀ ਨਾਮ ਤੁਹਾਡਾ?
ਹੋਮਮੇਡ ਹੈ। ਮੇਰਾ ਨੇਹਾ।
ਠੀਕ ਹੈ, ਤੁਹਾਡਾ ਨਾਮ?
ਇਸ਼ਿਕਾ।
ਕਿਵੇਂ ਲੱਗਦਾ, ਕੀ ਰਿਸਪੌਂਸ ਮਿਲੂਗਾ?
ਬੈਸਟ।
ਸੋਹਣਾ?
ਬੈਸਟ।
ਉਮੀਦ ਪੂਰੀ ਹੈ?
ਹਾਂਜੀ।
ਠੀਕ ਹੈ। ਸੋ ਅੱਗੇ ਵਧਦੇ ਹਾਂ ਜੀ, ਫਿਰ ਦੁਬਾਰਾ ਡੈਕੋਰੇਟਿਵ ਆਈਟਮਸ ਦੇਖ ਸਕਦੇ ਹੋ, ਅਲੱਗ-ਅਲੱਗ ਸਟਾਲਸ ਬੱਚਿਆਂ ਵੱਲੋਂ ਲਗਾਏ ਗਏ ਨੇ, ਅਲੱਗ-ਅਲੱਗ ਆਈਟਮਸ ਆ ਦੇਖ ਸਕਦੇ ਹੋ। ਡਾਰਕ ਚਾਕਲੇਟ, ਬਹੁਤ ਹੀ ਪਿਆਰੀ ਆਈਟਮਾਂ। ਇਹ ਕਿਵੇਂ ਸਵਾਦ ਹੈ ਜੀ?
बहुत अच्छे, ट्राई करके देखो, श्योर।
ਬਹੁਤ ਅੱਛਾ, ਕੋਈ ਨਹੀਂ, ਜ਼ਰੂਰ ਟਰਾਈ ਕਰਾਂਗੇ।
हाँ जी।
ਕਿਵੇਂ ਲੱਗਦਾ, ਕਿਵੇਂ ਰਿਸਪੌਂਸ ਮਿਲੂ ਸਾਰਿਆਂ ਵੱਲੋਂ?
एक्सपेक्टेड तो अच्छा ही है, तो अभी देखते हैं।
ਠੀਕ ਹੈ, ਬਾਕੀ let's wait ਹੈ।
हाँ जी।
ਸੋ ਦੇਖ ਸਕਦੇ ਹੋ ਅੱਗੇ ਕਿ ਅਲੱਗ-ਅਲੱਗ ਸਟਾਲਸ, ਅਲੱਗ-ਅਲੱਗ ਪ੍ਰੋਪਰ ਸਿਰ ਤੇ ਕੈਪਾਂ ਪਾ ਕੇ ਪੂਰੀ ਐਨ ਕੁੱਕ ਵਾਲੀ ਫੀਲਿੰਗ ਦੇ ਨਾਲ ਸੋਹਣੀਆਂ ਆਈਟਮਾਂ ਤਿਆਰ ਹੋ ਰਹੀਆਂ ਨੇ। ਸੋ ਕੀ ਕੀ ਖਵਾ ਰਹੇ ਹੋ ਬੱਚਿਆਂ ਨੂੰ ਅੱਜ?
हम पाव भाजी खिला रहे हैं, ड्राई बॉल्स खिला रहे हैं और ये हमारा प्लेटर आप देख सकते हो।
ਠੀਕ ਹੈ, ਵਾਹ ਜੀ। ਅੱਛਾ ਜੀ, ਪਲੈਟਰ ਤਿਆਰ ਕਰ ਦਿਆ ਪੂਰਾ, ਵਾਹ ਜੀ ਵਾਹ, ਬਹੁਤ ਸੋਹਣਾ।
Yes, only for 90 rupees.
ਅੱਛਾ, ਇੱਥੇ pav bhaji with few balls and then drink ਹੈ।
Yeah,
ਕੀ ਬਾਤ ਹੈ। ਇਹ ਕਿਹੜਾ ਫਲੇਵਰ ਹੈ? ਸਟ੍ਰਾਬੇਰੀ ਕਿਹੜਾ?
strawberry flavour.
ਹਾਂ, ਸਟ੍ਰਾਬੇਰੀ। ਕੀ ਉਮੀਦ ਹੈ ਬੱਚਿਆਂ ਨੂੰ, ਕਿਵੇਂ ਉਮੀਦ ਪੂਰੀ ਹੈ, ਪਿਆਰ ਮਿਲ ਰਿਹਾ ਖਾਣੇ, ਅੱਛਾ ਲੱਗ ਰਿਹਾ?
ਯੈਸ ਸਰ, ਪਿਆਰ ਮਿਲੇਗਾ, ਚੀਜ਼ ਵਧੀਆ ਹੋਗੀ ਤਾਂ ਪਿਆਰ ਕਿਉਂ ਨਹੀਂ ਮਿਲੇਗਾ?
ਆਏ ਹੋਏ, ਕੀ ਬਾਤ ਹੈ ਕੁੜੀਏ, ਗੁੱਡ। ਸੋ ਆਹ ਨਾਲ ਦੇ ਨਾਲ ਹਾਰ ਸ਼ਿੰਗਾਰ ਵੀ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਤੇ ਨੋਹਾਂ ਦੇ ਨਾਲ ਨੇਲ ਪਾਲਸ਼ਾਂ, ਨਕਲੀ ਨੋਹ, ਸਾਰਾ ਕੁਝ ਇੱਥੇ ਤਿਆਰ ਪਿਆ ਹੋਇਆ ਜੀ। ਤੇ ਅੱਜ ਕੱਲ੍ਹ ਇਹ ਕੁੜੀਆਂ ਨੂੰ ਬੜਾ ਇਹ ਡੁਪਲੀਕੇਟ ਆਰਟੀਫੀਸ਼ੀਅਲ ਨੇਲਸ ਕਹਿੰਦੇ ਆ, ਇਹਦਾ ਬੜਾ ਕਰੇਜ਼ ਹੈ ਨਾ ਅੱਜ ਕੱਲ੍ਹ, ਕਿਉਂ?
Because ਇਹ ਅੱਜ ਕੱਲ੍ਹ ਹਰ ਇੱਕ ਦੇ ਉਹਦੇ ਵਿੱਚ ਆਉਂਦਾ ਕਿ ਆਪਾਂ ਫੈਸ਼ਨ ਨੂੰ ਫੋਲੋ ਕਰਨਾ ਚਾਹੁੰਦੇ ਹਾਂ।
ਫੈਸ਼ਨ ਤੇ ਅਸਲੀ ਨੋਹ ਹੁੰਦੇ ਉਹਨਾਂ ਦੇ ਕਲਾਕਾਰੀ ਨਹੀਂ ਹੁੰਦੀ, ਅਸਲੀ ਤੇ ਵੀ ਹੋ ਜਾਂਦੀ ਹੈ, ਪਰ ਨਕਲੀ ਦਾ ਜ਼ਿਆਦਾ ਕਰੇਜ਼ ਹੈ ਨਾ।
ਹੋ ਸਕਦੀ ਹੈ ਉਹਨਾਂ ਦੇ ਵੀ। ਹਾਂਜੀ, ਹੋ ਜਾਂਦੀ ਆ।
ਹਾਂਜੀ, ਕਈਆਂ ਨੂੰ ਲੰਬੇ ਚਾਹੀਦੇ ਹੁੰਦੇ ਨਾ ਨੇਲਸ ਜ਼ਿਆਦਾ, ਤਾਂ ਕਰਕੇ।
ਠੀਕ ਹੈ ਜੀ।
ਹਾਂਜੀ।
ਕਈਆਂ ਦੇ ਖੁਦ ਦੇ ਵੀ ਹੁੰਦੇ ਆ, ਆਪਾਂ ਉੱਤੇ ਵੀ ਪਾਵਰ ਪਾਲਿਸ਼ ਕਰ ਸਕਦੇ ਆ, ਕਈਆਂ ਦੇ ਨਹੀਂ ਹੁੰਦੇ।
ਵੱਡੇ ਵੱਡੇ ਨੋਹ ਲਵਾ ਕੇ ਘਰ ਦੇ ਕੰਮ ਕਿਵੇਂ ਹੁੰਦੇ ਆ?
ਹੋ ਜਾਂਦੇ ਆ, ਹਾਂਜੀ।
ਹੋ ਜਾਂਦੇ ਆ। It's all about management.
ਇਹ ਨਾ ਸਾਰੇ ਅਸੀਂ ਕਰਨ ਵਾਲਿਆਂ ਚੋਂ ਹੀ ਆ, ਦੇਖੋ ਘਰੋਂ ਬਾਹਰ ਵਾਲੇ ਹੀ ਆ।
So sweet, so sweet. So ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਹਾਸੇ ਮਜ਼ਾਕ ਆਪਣੀ ਜਗ੍ਹਾ, ਪਰ ਨਾਲ ਦੇ ਨਾਲ ਅੱਡ ਅੱਡ ਆਈਟਮਾਂ ਪੇਸ਼ ਕਰਕੇ, ਚਾਹੇ ਡੈਕੋਰੇਟਿਵ ਆਈਟਮਾਂ ਦੀ ਗੱਲ ਹੋਵੇ, ਖਾਣ ਪੀਣ ਦੀ ਗੱਲ ਹੋਵੇ, ਜਾਂ ਕਿਤੇ ਨਾ ਕਿਤੇ ਚਾਹੇ ਕੋਈ ਗੇਮਸ ਹੀ ਕਿਉਂ ਨਾ ਹੋਣ, ਖੇਡਾਂ, ਜੀ ਹਾਂ, ਅਲੱਗ ਤਰ੍ਹਾਂ ਦੇ ਗੇਮਸ ਉਹ ਵੀ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਪਰ ਖਾਣ ਪੀਣ ਦੇ ਸਟਾਲਾਂ ਦੇ ਨਾਲ ਬੱਚੇ ਆਪਣੇ ਹੁਨਰ ਨੂੰ ਵਾਕਈ ਇੱਥੇ ਦਿਖਾ ਪਾ ਰਹੇ ਆ। ਸੋ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ, ਮਾਊਥ ਵਾਟਰਿੰਗ ਜਿਹਨੂੰ ਆਈਟਮਸ ਕਹਿ ਦਿੰਦੇ ਆ, ਤੇ ਆਹ ਕੁੜੀਆਂ ਦੀ ਜਾਨ ਗੋਲ ਗੱਪੇ, ਵਾਹ ਜੀ ਵਾਹ, ਇਹ ਸਭ ਤੋਂ ਅਲਟੀਮੇਟ ਚੀਜ਼ ਹੈ ਜੀ। ਇਹ ਕਹਿੰਦੇ ਕੁੜੀ ਰੋਟੀ ਬਗੈਰ ਰਹਿ ਲੂਗੀ, ਗੋਲ ਗੱਪੇ ਬਗੈਰ ਨਹੀਂ ਰਹਿ ਸਕਦੀ, ਇਹ ਜ਼ਰੂਰੀ ਹੈ ਜੀ, ਇਹਦੇ ਬਗੈਰ ਕੁੜੀ ਦੀ ਜ਼ਿੰਦਗੀ ਅਧੂਰੀ ਹੋ ਜਾਂਦੀ ਹੈ। ਸੋ ਇਹ ਉਹ ਚੀਜ਼ਾਂ ਨੇ ਇਹ।
ਸੋ ਕਿਵੇਂ ਲੱਗਦਾ ਜੀ? ਮੈਂ ਸਹੀ ਕਿਹਾ?
ਬਿਲਕੁਲ ਬਿਲਕੁਲ।
ਇਹ ਜ਼ਰੂਰੀ ਹੈ, at least once in a week.
ਜ਼ਰੂਰੀ ਹੈ, ਰੋਜ਼।
Once in a week, ਰੋਜ਼ ਵੀ ਖਾ ਸਕਦੇ ਹੋ?
ਰੋਜ਼ ਵੀ ਖਾ ਸਕਦੇ।
ਗੱਲ ਹੈ।
ਪੱਕੀ।
ਇੱਕ ਵਾਰ ਤੇ ਕਿੰਨੇ, 5, 6, 7 ਕਿੰਨੇ ਖਾ ਸਕਦੇ ਹੋ?
डिपेंड करता है कैसे है।
ਹਾਂ, ਡਿਪੈਂਡ ਕੀ ਬਾਤ ਹੈ, ਚਲੋ ਬੈਸਟ ਆਫ ਲੱਕ, ਟਰਾਈ ਫਿਰ ਕਰੋ ਜੀ ਪੂਰਾ।
बताऊंगी खा के।
ਸੋ ਬੜੀ ਵਧੀਆ ਆਈਟਮਾਂ ਇੱਥੇ ਦੇਖ ਸਕਦੇ ਹੋ ਕਿ ਕੁੜੀਆਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਨੇ, ਅਲੱਗ-ਅਲੱਗ ਫੈਂਸੀ ਆਈਟਮਸ, ਪਾਸਤਾ, ਸੈਂਡਵਿਚਸ। ਪੁੱਛਦੇ ਹਾਂ, ਸੋ ਬੱਚਿਓ, ਕੀ ਰਿਸਪੌਂਸ ਆ ਰਿਹਾ? ਕੀ ਕੀ ਲੈ ਕੇ ਆਏ ਹੋਏ ਹੋ?
ਸੈਂਡਵਿਚ ਹੈ, ਪਾਸਤਾ ਹੈ ਤੇ ਪਟਾਟਾ ਪੂਰੀ ਹੈ।
ਠੀਕ ਹੈ, ਤੇ ਕਿਹਦੀ ਡਿਮਾਂਡ ਜ਼ਿਆਦਾ ਹੈ?
ਤਿੰਨਾਂ ਦੀ ਹੈ।
ਇੰਨੀ ਸਵਾਦ ਆਈਟਮਾਂ ਬਣਾਈਆਂ ਸਾਰੀਆਂ।
ਬਹੁਤ ਅੱਛੀ।
ਬਹੁਤ ਵਧੀਆ, ਚਲੋ ਜਰੂਰ ਜਰੂਰ ਆਨੇ ਕਿਹੜਾ ਕੱਢ ਕੇ। ਵਾਹ ਜੀ ਵਾਹ। ਸੋ ਬੜੀ ਮਿਹਨਤ ਦੇ ਨਾਲ ਬੜੀ ਪਿਆਰੀ ਬੱਚੀਆਂ ਵੱਲੋਂ ਆ ਆਈਟਮਾਂ ਨੇ ਜੋ ਦੇਖ ਸਕਦੇ ਹੋ, ਚਾਹੇ ਪਾਸਤਾ ਨੇ, ਸੈਂਡਵਿਚਸ ਨੇ, ਅਲੱਗ-ਅਲੱਗ ਆਈਟਮਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਸੋ ਬਹੁਤ ਹੀ ਪਿਆਰੀ ਆਈਟਮਾਂ ਦੇਖ ਪਾ ਰਹੇ ਹਾਂ ਆਪਾਂ ਤੇ ਆਹ ਦੇਖ ਸਕਦੇ ਹੋ ਨਾਲ ਦੇ ਨਾਲ। ਸੋ ਕਾਫੀ ਜ਼ਿਆਦਾ ਜੋ ਮਾਹੌਲ ਹੈ ਇੱਥੇ ਪਿੱਛੇ ਦੇਖ ਪਾਓਗੇ ਕਿ ਬਹੁਤ ਹੀ ਪਿਆਰਾ ਮਾਹੌਲ, ਭਾਰੀ ਰਸ਼, ਲੋਕਾਂ ਦਾ ਇਕੱਠ ਤੇ ਨਾਲ ਦੇ ਨਾਲ ਖਾਣ ਪੀਣ ਦਾ, ਘੁੰਮਣ ਫਿਰਨ ਦਾ ਸ਼ੌਂਕ ਤੇ ਜਿਹਨਾਂ ਜਿਨ੍ਹਾਂ ਨੇ ਸਟਾਲ ਲਾਏ ਨੇ, ਜਿਹੜੇ ਜਿਹੜੇ ਆਪਣਾ ਕੁਝ ਹੁਨਰ ਦਿਖਾ ਰਹੇ ਆ, ਉਹ ਦੇਖ ਪਾ ਰਹੇ ਆਪਾਂ। ਸੋ ਕਿਵੇਂ ਦਾ ਰਿਸਪੌਂਸ ਆ ਰਿਹਾ ਜੀ?
Hello sir.
ਜੀ, ਕਿਵੇਂ ਦਾ ਰਿਸਪੌਂਸ ਆ ਰਿਹਾ? ਲੋਕੀ ਪਸੰਦ ਕਰ
ਸਰ, ਬਹੁਤ ਬਹੁਤ ਜ਼ਿਆਦਾ ਪਸੰਦ ਕਰ ਰਹੇ। ਹਾਂਜੀ ਹਾਂਜੀ, ਖੁਦ ਬਣਾਏ ਆ।
ਆਪ ਬਣਾਏ ਆ?
ਕਰੋ ਸਰ ਤੁਸੀਂ ਵੀ ਟੇਸਟ।
ਕਰਦੇ ਆ ਮਿਹਨਤੀ ਬੱਚੇ ਸਾਰੇ ਇਹ। ਹਾਂਜੀ, ਕਿਵੇਂ ਰਿਸਪੌਂਸ ਲੱਗ ਰਿਹਾ ਜੀ?
ਵਧੀਆ ਜੀ, ਹਾਂਜੀ।
ਸੋ ਅਲੱਗ-ਅਲੱਗ ਆਈਟਮਾਂ ਜੋ ਅੱਜ ਕੱਲ੍ਹ ਦੇ ਯੂਥ ਪਸੰਦ ਕਰਦੇ ਆ, ਉਹ ਆਈਟਮਸ ਦੇਖਣ ਨੂੰ ਮਿਲ ਰਹੀਆਂ ਨੇ। ਹਾਂਜੀ, ਕਿੱਦਾਂ ਰਿਸਪੌਂਸ ਆ ਰਿਹਾ ਜੀ?
ਠੀਕ ਠੀਕ ਆ ਰਿਹਾ, ਅੱਛਾ ਆ ਰਿਹਾ।
ਪਸੰਦ ਕਰ ਰਹੇ ਆ?
ਹਾਂਜੀ ਜੀ, ਹਾਂਜੀ ਹਾਂਜੀ, ਤੁਸੀਂ ਵੀ ਆਓ ਸਾਡੇ।
ਸੋ ਦੇਖ ਪਾ ਰਹੇ ਹੋ ਕਿ ਅਲੱਗ-ਅਲੱਗ, ਜੀ ਹਾਂ, ਕਹਿੰਦੇ ਆ ਸੰਗੀਤ ਵੀ ਰੂਹ ਦੀ ਖੁਰਾਕ ਹੁੰਦੀ ਹੈ। ਸੋ ਆਪਣੇ ਆਪਣੇ ਅਲੱਗ-ਅਲੱਗ ਮਿਊਜ਼ੀਕਲ ਇੰਸਟਰੂਮੈਂਟਸ ਦੇ ਨਾਲ ਆਹ ਨੌਜਵਾਨ ਜਿਹੜੇ ਸਾਡੇ ਅਪਕਮਿੰਗ ਬਡਿੰਗ ਸਿੰਗਰਸ, ਵਧੀਆ ਕਲਾ ਦੇ ਮਾਹਰ, ਉਹ ਇੱਥੇ ਦੇਖ ਪਾ ਰਹੇ ਹੋ। ਸੋ ਅਲੱਗ-ਅਲੱਗ ਸਟਾਲਸ ਤੇ ਅਲੱਗ-ਅਲੱਗ ਮੁੰਡੇ ਕੁੜੀਆਂ ਦੇ ਨਾਲ। ਹਾਂਜੀ, ਕਿਵੇਂ ਫਿਰ ਮਾਰਕੀਟ ਫੈਸਟ ਨੂੰ ਇੰਜੋਏ ਕਰ ਰਹੇ ਹੋ?
ਹਾਂਜੀ।
ਕੀ ਜ਼ਿਆਦਾ ਸਵਾਦ ਲੱਗਿਆ ਖਾਣ ਪੀਣ ਚ?
ਹਲੇ ਤਾਂ ਰਾਤ ਕੀਤੀ ਆ।
ਹਲੇ ਫਸਟ ਟਾਈਮ ਕੀਤੀ ਆ, ਓਕੇ, ਹਜੇ ਆਈਟਮਾਂ ਖਾਣੀਆਂ ਨੇ ਹੈ।
ਹਾਂਜੀ।
ਤੇ ਕਿਵੇਂ ਲੱਗ ਰਿਹਾ ਵੀ ਇਹੋ ਜਿਹਾ ਮਾਹੌਲ ਕਿਵੇਂ ਲੱਗਦਾ?
ਬਿਲਕੁਲ ਵਧੀਆ ਸਰ, ਕਾਲਜਸ ਇਕੱਠੇ ਹੁੰਦੇ ਆ, ਵਧੀਆ ਮਾਹੌਲ ਹੈ।
ਠੀਕ ਹੈ ਜੀ, ਤੁਹਾਨੂੰ ਜੀ?
ਸਰ, ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗਦਾ?
ਹਾਂਜੀ ਸਰ।
ਹੋਰ ਚੀਜ਼ਾਂ ਵੀ ਖਾਣੀਆਂ ਇਸ ਤੋਂ ਬਾਅਦ?
ਹਾਂਜੀ ਸਰ।
ਸੋ ਅਲੱਗ-ਅਲੱਗ ਆਈਟਮਸ ਦੇ ਨਾਲ ਆਹ ਦੇਖ ਸਕਦੇ ਹੋ ਜੀ ਕਿ ਬੜੀ ਪਿਆਰੇ ਤਰੀਕੇ ਨਾਲ ਟਿੱਕੀਆਂ ਵਗੈਰਾ ਤਿਆਰ ਹੋ ਰਹੀਆਂ ਨੇ, ਅਲੱਗ ਆਈਟਮਸ ਤਿਆਰ ਹੋ ਰਹੀਆਂ ਨੇ। ਸੋ ਅਲੱਗ-ਅਲੱਗ ਖਾਣ ਪੀਣ ਦੇ ਸਟਾਲਸ, ਪੜ੍ਹਾਈ ਦੇ ਨਾਲ ਨਾਲ ਉਹ ਬੱਚੇ ਜਿਹੜੇ ਖਾਣ ਦਾ ਸ਼ੌਕੀਨ ਨੇ, ਖਾਣ ਦਾ ਸ਼ੌਂਕ ਰੱਖਦੇ ਆ, ਖਵਾਉਣ ਦਾ ਵੀ ਰੱਖਦੇ ਆ। ਆਹ ਨੌਜਵਾਨ ਮੁੰਡੇ ਬਾਈਕ ਵਾਲੇ ਕੋਲ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਕਿੱਦਾਂ ਜਵਾਨੋ?
ਵਧੀਆ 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 ਜੀ।
ਬਾਈ ਜੀ, ਕਿਹੜੀ ਕਿਹੜੀ ਆਈਟਮ ਟੇਸਟ ਕੀਤੀ ਅੱਜ?
ਆਹ ਤੁਹਾਡੇ ਸਾਹਮਣੇ ਹੀ ਆ ਜੀ।
ਮੋਮੋਜ਼ ਖਾਦੇ ਆ, ਗੋਲ ਗੱਪੇ ਖਾਦੇ ਆ ਤੇ ਹੁਣੇ ਪੂਡਿੰਗ ਖਾ ਰਹੇ ਆ।
ਕੁੜੀਆਂ ਪੜ੍ਹਦੀਆਂ ਵੀ ਨਾਲ ਨੇ, ਆਪਣੇ ਹੱਥੀਂ ਕੰਮ ਕੀਤਾ, ਵਧੀਆ ਬਣਾਇਆ, ਕਿਵੇਂ ਲੱਗਿਆ?
ਤੁਸੀਂ ਖਾ ਕੇ ਦੇਖੋ, ਮੈਨੂੰ ਤਾਂ ਕਾਫੀ ਸਵਾਦ ਲੱਗ ਰਿਹਾ।
ਲੱਗਿਆ ਕਿਵੇਂ ਤੁਹਾਨੂੰ?
ਬਹੁਤ ਘੈਂਟ ਲੱਗ ਰਿਹਾ।
ਸਿਰਾ ਹਾਈਜੀਨਿਕ, ਵਧੀਆ ਕੁਆਲਿਟੀ ਵਾਲਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸਰ।
ਸੋ ਨੌਜਵਾਨਾਂ ਵੱਲੋਂ ਵੀ ਸਮਾਨ ਪਸੰਦ ਕੀਤਾ ਗਿਆ ਹੈ ਤੇ ਖਾਣ ਪੀਣ ਦੇ ਸਮਾਨ ਨੂੰ ਬਾਕੀ ਇੰਜੋਏ ਕਰ ਰਹੇ ਆ। ਸੋ ਤੇ ਗੱਲਬਾਤ ਕਰਦੇ ਆ ਜੀ, ਕਿਵੇਂ ਦਾ ਰਿਸਪੌਂਸ ਲੱਗ ਰਿਹਾ ਜੀ ਸਾਰੇ ਵੱਲੋਂ?
ਬਹੁਤ ਵਧੀਆ ਸਰ, ਬਹੁਤ ਵਧੀਆ।
ਲੱਗ ਰਿਹਾ?
ਹਾਂਜੀ।
ਆਪ ਬਣਾਇਆ ਹੋਇਆ, ਆਪ ਤਿਆਰ ਕੀਤਾ?
ਹਾਂਜੀ, ਆਪ ਕੀਤਾ ਹੈ।
ਕੀ ਬਾਤ ਹੈ। ਸਿੰਘ ਸਾਹਿਬ, ਕੀ ਰਿਸਪੌਂਸ ਹੈ?
ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ ਲੱਗ ਰਿਹਾ ਵਾ। ਫਸਟ ਟਾਈਮ ਆ, ਫਸਟ ਐਕਸਪੀਰੀਅੰਸ ਆ, ਬੈਸਟ ਹੋ ਰਿਹਾ ਵਾ, ਬਹੁਤ ਵਧੀਆ ਜੀ ਸਾਡਾ।
ਸੋ ਗੱਲਬਾਤ ਕਰਦੇ ਆ ਜੀ, ਕਈ ਬੜੇ ਸੋਹਣੇ ਤਿਆਰ ਹੋ ਕੇ ਆਏ ਨੇ, ਪਿਆਰੇ ਪਿਆਰੇ ਲੱਗ ਰਹੇ ਨੇ। ਹਾਂਜੀ, ਕੀ ਨਾਮ ਜੀ ਤੁਹਾਡਾ?
ਜਸਪ੍ਰੀਤ।
ਜਸਪ੍ਰੀਤ ਜੀ, ਕੀ ਕੀ ਖਾ ਰਹੇ ਹੋ? ਕੀ ਕੀ ਆਈਟਮਾਂ ਟੇਸਟ ਕੀਤੀਆਂ ਅੱਜ ਅਜੇ ਤੱਕ?
ਫਿਲਹਾਲ ਤਾਂ ਗੋਲਗੱਪੇ ਟੇਸਟ ਕੀਤੇ ਹੈ।
ਕਿਵੇਂ ਲੱਗੇ?
ਬਹੁਤ ਟੇਸਟੀ।
ਓਕੇ।
ਹਾਂਜੀ।
ਇਹ ਤਾਂ ਰੂਹ ਦੀ ਖੁਰਾਕ ਹੈ ਨਾ, ਤੇ ਮਿਲਣੇ ਚਾਹੀਦੇ ਨੇ, ਬਗੈਰ ਨਹੀਂ ਕੁੜੀਆਂ ਸਰਦਾ। ਸੋ ਅੱਡ ਅੱਡ ਆਈਟਮਾਂ, ਅੱਡ ਅੱਡ ਖੇਡਾਂ, ਜੀ ਹਾਂ, ਇਹ ਬਾਲ ਦੇ ਨਾਲ ਗਲਾਸ ਡੇਗਣੇ, ਨਿਸ਼ਾਨੇ, ਤੇ ਉਹ ਗੇਮਾਂ ਵੀ ਨਾਲ ਚੱਲ ਰਹੀਆਂ ਨੇ ਇੱਥੇ, ਤੇ ਨਾਲ ਦੇ ਨਾਲ ਹੋਰ ਖਾਣ ਪੀਣ ਦੀਆਂ ਆਈਟਮਾਂ ਦੇ ਨਾਲ ਇਹ ਮਾਰਕੀਟਿੰਗ ਫੈਸਟ ਵਾਕਈ ਅੱਜ ਆਰਿਆ ਕਾਲਜ ਦੇ ਇਸ ਫੈਸਟੀਵਲ ਦੇ ਵਿੱਚ ਚਾਰ ਚੰਨ ਲਗਾ ਰਿਹਾ ਹੈ। ਬੜਾ ਹੀ ਵਧੀਆ ਖਾਣ ਪੀਣ ਦੇ ਨਾਲ ਦੇਖ ਸਕਦੇ ਹੋ ਅੱਡ ਅੱਡ ਆਈਟਮਾਂ, ਅੱਡ ਅੱਡ ਮਾਹੌਲ। ਹਾਂਜੀ ਪੁੱਤਰੋ, ਕਿਵੇਂ ਹੋ?
मैं ठीक हूँ, आप बताओ।
ਕਿਵੇਂ ਲੱਗਿਆ? ਕੀ ਕੀ ਪੀ ਰਹੇ ਹੋ?
ऑरेंज जूस पी रहे हैं।
ਕਿਵੇਂ ਲੱਗਦਾ ਹੈ?
अच्छा लगा।
ਖਾਧਾ ਪੀਤਾ ਵੀ ਕੁਝ ਹੋਰ?
और क्या, अभी ऑर्डर दिया हुआ है हमने।
ਇਹ ਬਣਦਾ ਪਿਆ ਹੈ। ਕਿਵੇਂ ਲੱਗ ਰਿਹਾ ਮਾਹੌਲ ਸਾਰਾ ਦੇਖ ਕੇ?
बहुत ही अच्छा।
ਮਾਹੌਲ। ਚਲੋ, ਸੋ ਬੜੇ ਪਿਆਰੇ ਮਾਹੌਲ ਦੇ ਵਿੱਚ ਖਾਂਦੇ ਪੀਂਦੇ ਹੋਇਆਂ, ਇੰਜੋਏ ਕਰਦੇ ਹੋਇਆਂ, ਇਹੀ ਜਿਹੜੀ ਪੜ੍ਹਾਈ ਦੀ ਉਮਰ ਹੁੰਦੀ ਹੈ, ਕੋਈ ਬਣਨ ਦੀ ਉਮਰ ਹੁੰਦੀ ਹੈ, ਤੇ ਨਾਲ ਦੇ ਨਾਲ ਆਪਣੇ ਹੁਨਰ ਨੂੰ ਦਿਖਾਉਣ ਦੀ ਵੀ, ਪਛਾਣਨ ਦੀ ਵੀ ਨੌਜਵਾਨ ਪੀੜ੍ਹੀ ਵਾਸਤੇ ਇਹੀ ਸਮਾਂ, ਇਹੀ ਉਮਰ ਹੁੰਦੀ ਹੈ। ਸੋ ਦੇਖ ਸਕਦੇ ਹੋ ਕਿ ਬੜਾ ਵਧੀਆ ਸਟਾਲ, ਸੋ ਇੱਥੇ ਪਾਣੀ ਪੂਰੀ ਦੇ ਸਟਾਲ, ਲਾਈਨਾਂ ਵੱਡੀਆਂ ਲੱਗੀਆਂ ਹੋਈਆਂ ਨੇ, ਲੋਕ ਪਸੰਦ ਕਰ ਰਹੇ ਆ ਤੇ ਜਾਣਦੇ ਆ ਕਿ ਕਿਵੇਂ। ਹਾਂਜੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
सर, अभी तक बहुत अच्छा मिल रहा है, बहुत अच्छा सर।
बिल्कुल।
ਐਕਸਪੈਕਟਡ ਸੀ ਪੂਰਾ?
हाँ, ऑफ कोर्स, ਅਸੀਂ ਮਿਹਨਤ ਕੀਤੀ ਸੀ, ਐਕਸਪੈਕਟਡ ਸੀਗਾ ਹੀ।
ਖਾਸੀਅਤ ਕੀ ਹੈ? ਕੁਆਲਿਟੀ, ਹਾਈਜੀਨ, ਤੁਹਾਡੀ ਖਾਸੀਅਤ ਕੀ ਹੈ?
सो सर, एक्चुअली हमने ऑथेंटिक पानी पूरी रखी है विद मटका और हमारा स्पेशल है भेलपूरी, चूरमूर गोलगप्पा और क्रीम वाले गोलगप्पे और हमारे पानी पूरी है।
ਮਤਲਬ ਮੂੰਹ 'ਚ ਪਾਣੀ ਆ ਜਾਂਦਾ ਦੇਖ ਕੇ।
Yes sir.
ਸੋ ਬਹੁਤ ਹੀ ਪਿਆਰੀ ਆਈਟਮਸ ਦੇ ਨਾਲ ਦੇਖ ਸਕਦੇ ਹੋ ਕਿ ਖਾਣ ਪੀਣ ਦੀਆਂ ਆਈਟਮਾਂ, ਕਿਉਂਕਿ ਗਰਮੀ ਦਾ ਥੋੜ੍ਹਾ ਜਿਹਾ ਆਗਮਨ ਹੋ ਗਿਆ ਹੈ ਤੇ ਗਰਮੀ ਦੀ ਸ਼ੁਰੂਆਤ ਦੇ ਨਾਲ ਗੋਲ ਗੱਪਿਆਂ ਦਾ ਜਾਂ ਕੁਝ ਪੀਣ ਵਾਲੀ ਆਈਟਮਾਂ ਦਾ ਜਿਹੜਾ ਕਰੇਜ਼ ਹੈ, ਇਹ ਸਮੇਂ ਦੇ ਨਾਲ ਨਾਲ ਵੱਧ ਜਾਂਦਾ ਹੈ। ਬਾਕੀ ਖਾਣ ਦੇ ਵਿੱਚ ਆਈਟਮਾਂ ਹੁੰਦੀਆਂ ਹੀ ਹੁੰਦੀਆਂ ਨੇ। ਸੋ ਦੇਖ ਸਕਦੇ ਹੋ ਕਿ ਕਿੰਨੇ ਪਿਆਰੇ ਮਾਹੌਲ ਦੇ ਨਾਲ ਆਰਿਆ ਕਾਲਜ ਦਾ ਇਹ Post Graduate Department of Commerce and Business Management ਵੱਲੋਂ ਜੋ ਇੰਟਰਨਲ ਕੁਆਲਿਟੀ ਅਸ਼ੋਰੈਂਸ ਸੈੱਲ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਇਹ ਪੂਰਾ ਮਾਰਕੀਟਿੰਗ ਫੈਸਟ ਚੱਲ ਰਿਹਾ ਹੈ। ਸੋ ਚੇਅਰਮੈਨ ਇਨਫਿਨਿਟ ਗਰੁੱਪ ਮਹਿੰਦਰ ਗੋਇਲ ਜੀ ਖਾਸ ਤੌਰ ਤੇ ਮੌਜੂਦ ਨੇ। ਗੋਇਲ ਸਾਹਿਬ, yes, Youth Exhibiting Skills Marketing Fest ਕਿਵੇਂ ਲੱਗਦਾ, ਕਿਵੇਂ ਮਾਹੌਲ ਬਣ ਰਿਹਾ?
ਮੈਂ ਇੱਥੇ ਅੱਜ ਆਇਆ ਹੈਗਾ ਜੀ, ਮਾਰਕੀਟਿੰਗ ਫੈਸਟ ਆਰਿਆ ਕਾਲਜ ਨੇ ਬਹੁਤ ਅੱਛੇ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੈਗਾ ਔਰ ਮੈਂ ਇੱਥੇ ਬੱਚਿਆਂ ਨੇ ਜੋ ਸਟਾਲ ਲਗਾਏ ਹੈਗੇ ਨੇ, ਤਕਰੀਬਨ 40 ਸਟਾਲ ਲੱਗੇ ਨੇ ਔਰ ਮੈਂ ਹਰ ਸਟਾਲ ਤੇ ਜਾ ਕੇ ਉਹਨਾਂ ਦਾ ਟੇਸਟ ਕੀਤਾ ਹੈਗਾ। ਜੋ ਬੱਚਿਆਂ ਨੇ ਡਿਵੈਲਪ ਕੀਤਾ, ਰੀਅਲੀ ਬਹੁਤ ਮਾਰਵਲਸ ਹੈਗਾ। ਉਹਨਾਂ ਨੇ ਜੋ ਆਈਟਮਾਂ ਬਣਾਈਆਂ, ਬਹੁਤ ਹੀ ਉਮਦਾ ਬਣਾਈਆਂ ਔਰ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਉਹਨਾਂ ਨੇ ਸਕਿੱਲ ਆਪਣੇ ਅੰਦਰ ਡਿਵੈਲਪ ਕੀਤੀ ਹੈ, ਇਹਨੂੰ ਹੋਰ ਵਧਾਉਣ ਅੱਗੇ ਨੂੰ, ਤਾਂ ਕਿ ਇਹਨੂੰ ਕਮਰਸ਼ੀਅਲ ਲੈਵਲ ਦੇ ਉੱਤੇ ਉਹਨਾਂ ਦਾ ਜੀਵਨ ਯਾਪਨ ਦਾ ਸਾਧਨ ਵੀ ਬਣਨਗੇ। ਇਹ ਉਹਨਾਂ ਨੂੰ ਮੈਂ ਵਿਸ਼ ਕਰਦਾ ਹਾਂ।
ਠੀਕ ਹੈ, ਸੋ ਫਾਸਟ ਮੂਵਿੰਗ ਵਰਲਡ ਹੈ, ਵਰਲਡ ਵਿੱਚ ਯੈਸ ਯੂਥ ਐਗਜ਼ੀਬਿਟਿੰਗ ਸਕਿੱਲਸ ਕਿਵੇਂ ਲੱਗਦਾ ਜੀ? ਨੌਜਵਾਨ ਬੱਚੇ ਪੜ੍ਹਾਈ ਦੇ ਨਾਲ ਨਾਲ ਆਪਣੇ ਹੁਨਰ ਨੂੰ ਪਛਾਣਦੇ ਨੇ। ਸੁਖਸ਼ਮ ਆਹਲੂਵਾਲੀਆ ਜੀ ਕੁਝ ਆਪਣੇ ਬਿਆਨ ਦੱਸਣਗੇ।
ਯੈਸ, ਯਾਨੀ ਯੂਥ ਐਗਜ਼ੀਬਿਟਿੰਗ ਸਕਿੱਲ, ਇਹ ਅਸੀਂ ਇਸ ਵਾਰੀ ਐਡੀਸ਼ਨ 2 ਕਰ ਰਹੇ ਹਾਂ ਲੁਧਿਆਣਾ ਦੇ ਵਿੱਚ। Arya College is the only college ਜਿਹੜਾ ਹਰ ਸਾਲ ਇਸ ਨੂੰ ਆਰਗੇਨਾਈਜ਼ ਕਰਦਾ ਹੈ। ਇਸ ਵਾਰੀ ਸੈਕਿੰਡ ਐਡੀਸ਼ਨ ਦੇ ਵਿੱਚ ਵੀ ਸਾਡੇ ਵੱਡੇ ਭਰਾ ਸ਼੍ਰੀ ਮਹਿੰਦਰ ਗੋਇਲ ਜੀ ਆਏ ਨੇ, ਐਂਟਰਪ੍ਰੈਨਿਓਰਸ਼ਿਪ ਦਾ ਇੱਕ ਇਹੋ ਜਿਹਾ ਸੰਦੇਸ਼ ਲੈ ਕਰਕੇ ਕਿ ਜੇ ਅਸੀਂ ਡ੍ਰੀਮ ਕਰਦੇ ਹਾਂ, ਉਹਦੇ ਬਾਰੇ ਸੋਚਦੇ ਹਾਂ ਤੇ ਉਹਦੇ ਵਾਸਤੇ ਜਦੋਂ ਅਸੀਂ ਇਸ ਤਰ੍ਹਾਂ ਦੇ ਐਫਰਟਸ ਕਰਾਂਗੇ ਤੇ ਇਸ ਤਰ੍ਹਾਂ ਦੇ ਮੁਕਾਮ ਤੇ ਵੀ ਅਸੀਂ ਪਹੁੰਚਾਂਗੇ। ਬਹੁਤ ਹੀ ਅੱਛਾ ਲੱਗ ਰਿਹਾ ਹੈ। ਆਰਿਆ ਕਾਲਜ ਦੀ ਮੈਨੇਜਮੈਂਟ ਨੇ ਹਮੇਸ਼ਾ ਸਾਨੂੰ ਇੱਕ ਖੁੱਲ੍ਹਾ ਹੱਥ ਦਿੱਤਾ ਹੈ ਕਿ ਇਹ ਹਾਕੀ ਗਰਾਊਂਡ ਜਿਹੜੀ ਹੈਗੀ ਹੈ, ਇਹਦੇ ਵਿੱਚ ਸਿਰਫ ਬੱਚਿਆਂ ਨੂੰ ਪੜ੍ਹਾਇਆ ਨਾ ਜਾਵੇ, ਸਿਰਫ ਇੱਕ ਗੇਮਸ ਨਾ ਖਿਡਾਈਆਂ ਜਾਣ, ਬਲਕਿ ਉਹਨਾਂ ਦੇ ਵਿੱਚ ਇਹੋ ਜਿਹੀ ਕਲਾ ਪੈਦਾ ਕੀਤੀ ਜਾਵੇ ਕਿ ਜਿਹੜਾ ਉਹਨਾਂ ਦਾ ਹੁਨਰ ਹੈ ਉਹ ਨਿਕਲ ਕੇ ਸਾਹਮਣੇ ਆਵੇ, ਬੱਚਿਆਂ ਨੂੰ ਨਵੀਂ ਦਿਸ਼ਾ ਮਿਲੇ ਔਰ ਨਵੀਂ ਦਿਸ਼ਾ 'ਚ ਚੱਲਦੇ ਹੋਏ ਸਾਡੀ ਸਰਕਾਰ ਦਾ ਜੋ ਨਾਅਰਾ ਹੈ ਸਵਾਲੰਬੀ ਭਾਰਤ ਦਾ, ਆਤਮ ਨਿਰਭਰ ਭਾਰਤ ਦਾ, ਇਹ ਬੱਚੇ ਖੁਦ ਬਹੁਤ ਹੀ ਯੰਗ ਏਜ ਦੇ ਵਿੱਚ ਉਸ ਨੂੰ ਪਾਰ ਕਰ ਸਕਣ। ਇਹੀ ਉਮੀਦ ਦੇ ਨਾਲ ਸਾਡੀ ਸਾਰੀ ਟੀਮ ਜਿਹੜੀ ਪੀਜੀ ਡਿਪਾਰਟਮੈਂਟ ਆਫ ਕਾਮਰਸ ਔਰ PG Department of Computer Science ਹੈ, ਇਹਨਾਂ ਨੇ ਮਿਲ ਕੇ ਔਰ ਆਰਟਸ ਦੇ ਟੀਚਰਸ ਨੇ ਮਿਲ ਕੇ, ਸਾਰੇ ਸਟਾਫ ਨੇ ਮਿਲ ਕੇ ਇਸੇ ਹਾਕੀ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਹੁਤ ਜ਼ਿਆਦਾ ਪ੍ਰੇਜ਼ ਸਾਨੂੰ ਸਾਡੇ ਚੀਫ ਗੈਸਟ ਔਰ ਸਾਡੇ ਗੈਸਟ ਆਫ ਆਨਰ ਜਿਹੜੇ ਟੰਡਨ ਜੀ ਔਰ ਹੇਮੰਤ ਜੀ ਹੈ, ਉਹਨਾਂ ਵੱਲੋਂ ਵੀ ਮਿਲੀ ਹੈ। ਸਾਡੇ ਕਾਲਜ ਦੇ ਪੁਰਾਣੇ ਐਲਮਨਾਈ ਸ਼੍ਰੀ ਯਸ਼ਗਿਰੀ ਜੀ ਸਾਡੇ ਨਾਲ ਹੈ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਇੱਕ ਅੱਛੀ ਦਿਸ਼ਾ ਦਿੱਤੀ ਹੈ ਔਰ ਬਹੁਤ ਚੰਗਾ ਲੱਗ ਰਿਹਾ ਹੈ ਕਿ ਇਸ ਖਿਲੀ ਹੋਈ ਧੁੱਪ ਦੇ ਵਿੱਚ ਬੱਚਿਆਂ ਦਾ ਜਿਹੜਾ ਹੁਨਰ ਹੈ ਉਹ ਵੀ ਬਹੁਤ ਜ਼ਿਆਦਾ ਖਿਲ ਕੇ ਸਾਹਮਣੇ ਆ ਰਿਹਾ ਹੈ।
ਤੇ ਨੌਜਵਾਨ ਮੁੰਡੇ ਕੁੜੀਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣੀ ਪ੍ਰਤਿਭਾ ਨਿਖਾਰਨ ਦਾ ਮੌਕਾ ਵੀ ਬਖੂਬੀ ਦੇ ਰਿਹਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.